ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚ ਗੁਰੂ ਰਾਮਦਾਸ ਮਹਾਰਾਜ ਨੂੰ ਅਕਾਲ ਪੁਰਖ ਦੇ ਸਰਗੁਣ ਸਰੂਪ ਬਿਆਨ ਕੀਤਾ ਗਿਆ ਹੈ। ਫੁਨ ਜਾਣੈ ਕੋ ਤੇਰਾ ਅਪਾਰ, ਨਿਰਭਉ ਨਿਰੰਕਾਰ ਅਕਥ ਕਥਨਹਾਰ ਤੁਝ ਹੈ ਬੁਝਾਈ ਹੈ। ਜਿੰਨਾ ਚਾਹੇ ਕੋਈ ਗਿਆਨੀ ਹੈ, ਧਿਆਨੀ ਹੈ, ਵਿਦਵਾਨ ਹੈ, ਚਤੁਰਵਕਤਾ ਹੈ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਰਲੇ ਕੰਢੇ ਬਾਰੇ ਨਹੀਂ ਦੱਸ ਸਕਦਾ। ਸਾਗਰ ਦਾ ਇੱਕ ਕੰਢਾ ਦਿਖਦਾ, ਦੂਸਰਾ ਨਹੀਂ ਦਿਖਦਾ ਹੁੰਦਾ। ਖੈਰ, ਹੋ ਸਕਦਾ ਕਿਸੇ ਨੂੰ ਸਾਗਰ ਦੇ ਦੋਵੇਂ ਕੰਢੇ ਵੀ ਦਿਖ ਪੈਣ, ਪਰ ਗੁਰੂ ਰਾਮਦਾਸ ਦੀ ਵਡਿਆਈ, ਉਹਨਾਂ ਦੇ ਗੁਣਾਂ ਦਾ ਅੰਤ ਕੋਈ ਨਹੀਂ ਪੈਂਦਾ, ਕਿਉਂਕਿ ਜੋ ਨਿਰਭਉ ਨਿਰਆਕਾਰ ਵਾਹਿਗੁਰੂ ਹੈ, ਗੁਰੂ ਰਾਮਦਾਸ ਜੀ ਉਹਦਾ ਸਰਗੁਣ ਸਰੂਪ ਨੇ। ਤੋ ਰੱਬ ਦਾ ਕੋਈ ਅੰਤ ਨਹੀਂ ਪਾ ਸਕਦਾ। ਅੱਗੇ ਬਾਣੀ ਵਿੱਚ ਜ਼ਿਕਰ ਹੈ ਵੀ ਇਸ ਰੂਹੇ ਜ਼ਮੀਨ ਤੇ ਸਭ ਤੋਂ ਵੱਧ ਕੇ ਕਰਾਮਾਤ ਗੁਰੂ ਰਾਮਦਾਸ ਵਿੱਚ ਹੈ, ਗੁਰੂ ਨਾਨਕ ਦੀ ਜੋਤ ਵਿੱਚ ਹੈ। ਅੰਦਰ ਕਾਮਰੇਡਾਂ ਵਾਲੀ ਸੋਚ, ਲਿਬਾਸ ਸਿੱਖੀ ਦਾ ਪਾ ਕੇ ਕੁਝ ਪ੍ਰਚਾਰਕ ਗੁਰੂ ਦੀ ਅਜ਼ਮਤ ਤੇ ਤਰਕ ਕਰਦੇ ਨੇ, ਅਖੇ ਜੀ ਕਰਾਮਾਤ ਨਹੀਂ ਹੁੰਦੀ। ਸੰਗਤ ਦੀ ਪ੍ਰੋਬਲਮ ਇਹ ਹੈ ਵੀ ਬਾਣੀ ਆਪ ਪੜ੍ਹਦੇ ਨਹੀਂ, ਤੋ ਸਵਾਲ ਕਿੱਥੋਂ ਉਠਾਉਣਗੇ? ਤੋ ਇਹੋ ਜਿਹੇ ਬੰਦੇ ਗੁਰੂ ਦੇ ਸਿਧਾਂਤ ਨੂੰ ਛਲਨੀ ਕਰਕੇ ਗੁਰੂ ਦੀ ਗੋਦ ਵਿੱਚ ਹੀ ਫਿਰ ਪ੍ਰਬੰਧਕਾਂ ਤੋਂ ਸਰੋਪੇ ਲੈ ਕੇ ਘਰ ਨੂੰ ਤੁਰ ਪੈਂਦੇ ਨੇ। ਪ੍ਰਬੰਧਕ ਵੀ ਦੋਸ਼ੀ ਤੇ ਸੁਣਨ ਵਾਲੇ ਵੀ ਦੋਸ਼ੀ, ਕਿਉਂਕਿ ਗੁਰੂ ਦੀ ਤੋਹੀਨ ਹੋਈ ਹੈ ਜਿਸ ਦਰਬਾਰ ਵਿੱਚ, ਉੱਥੇ ਜਿੰਨੇ ਜਿੰਨੇ ਸੁਣਿਆ ਸਾਰਿਆਂ ਨੂੰ ਦੋਸ਼ ਲੱਗਣਾ। ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਵੀ ਗੁਰਾਂ 'ਚ ਕਰਾਮਾਤ ਹੈ ਜਾਂ ਨਹੀਂ। ਨਵ ਨਿਧ ਨਾਮ ਨਿਧਾਨ ਰਿੱਧ ਸਿੱਧ ਤਾਂ ਕੀ ਦਾਸੀ। ਸਿੱਧ ਸੁਪਰਨੈਚੁਰਲ ਪਾਵਰ, ਮਿਰੈਕੂਲਸ ਪਾਵਰ, ਗੁਰੂ ਰਾਮਦਾਸ ਦੇ ਚਰਨਾਂ ਦੀ ਦਾਸੀ ਹੈ।
ਰਿੱਧੀਆਂ ਸਿੱਧੀਆਂ ਨਿਧੀਆਂ ਦੇ ਗੁਰਦੇਵ ਮਾਲਕ ਨੇ ਕਿਹੜੇ ਨੰਗ ਨੂੰ ਰੱਜ ਬਖਸ਼ਣਾ ਤੇ ਕਿਹੜੇ ਰੱਜੇ ਨੂੰ ਨੰਗ ਕਰਨਾ, ਇਹ ਗੁਰੂ ਰਾਮਦਾਸ ਦੀ ਅਜ਼ਮਤ ਹੈ। ਖਾਲੀ ਭਾਂਡੇ ਭਰ ਦੇਣੇ, ਹੰਕਾਰੇ ਹੋਏ ਭਰੇ ਭਾਂਡਿਆਂ ਨੂੰ ਖਾਲੀ ਕਰ ਦੇਣਾ, ਇਹ ਗੁਰੂ ਰਾਮਦਾਸ ਦੀ ਤਾਕਤ ਹੈ। ਤੋ ਜੇ ਕੋਈ ਪ੍ਰਚਾਰਕ ਆਖੇ ਗੁਰੂ 'ਚ ਕਰਾਮਾਤ ਨਹੀਂ ਤੋ ਝੂਠ ਬੋਲ ਰਿਹਾ ਹੈ, ਕੂੜ ਬੋਲ ਰਿਹਾ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਕਿਤੇ ਨਹੀਂ ਲਿਖਿਆ ਗੁਰੂ 'ਚ ਕਰਾਮਾਤ ਹੈ ਨਹੀਂ। ਉਹ ਪ੍ਰਚਾਰਕਾਂ ਨੂੰ ਜਾਪਦਾ ਵੀ ਗੁਰੂ ਸਾਡੇ ਵਰਗਾ ਮਾਮੂਲੀ ਚੰਮ ਦਾ ਲਿਫਾਫਾ ਹੈ, ਉਹ ਸਾਡੇ ਵਰਗਾ ਨਹੀਂ ਹੈ। Guru is the pervading Lord, ਉਹ ਖੁਦ ਖੁਦਾ ਹੈ। ਪਾਣੀ ਛੱਪੜ ਵਿੱਚ ਵੀ ਹੁੰਦਾ ਤੇ ਪਾਣੀ ਸਾਗਰ ਵਿੱਚ ਵੀ ਹੁੰਦਾ, ਪਰ ਔਕਾਤ ਦਾ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਤੋ ਛੱਪੜੀਆਂ ਕਦੇ ਸਾਗਰ ਦਾ ਮੁਕਾਬਲਾ ਨਹੀਂ ਕਰਦੀਆਂ। ਬਾਣੀ 'ਚ ਤੇ ਇੱਥੋਂ ਤੱਕ ਲਿਖਿਆ ਹੈ ਵੀ ਜੇ ਤੈਨੂੰ ਕਰਾਮਾਤ ਚਾਹੀਦੀ ਹੈ, ਰਿੱਧ ਸਿੱਧ ਚਾਹੀਦੀ ਹੈ, ਤੇ ਇਹ ਕੰਮ ਕਰੀਂ, ਜੋ ਹਰ ਬੁੱਧ ਰਿੱਧ ਸਿੱਧ ਚਾਹਤ, ਗੁਰੂ ਗੁਰੂ ਗੁਰ ਕਰ ਮਨ ਮੇਰੇ। ਭੱਟ ਕਹਿੰਦੇ ਗੁਰੂ ਰਾਮਦਾਸ ਦੇ ਗੀਤ ਗਾਈਂ, ਰਿੱਧੀਆਂ ਸਿੱਧੀਆਂ ਨਿਧੀਆਂ ਤੈਨੂੰ ਪ੍ਰਾਪਤ ਹੋ ਜਾਣਗੀਆਂ। If you long for wisdom, wealth, spiritual perfection, miraculous powers, O mind, dwell upon the name of Guru Ramdas. ਸਭ ਤਾਕਤਾਂ ਗੁਰਦੇਵ ਬਖਸ਼ਣ ਵਾਲੇ ਨੇ। ਬੁੱਧ ਦਾ ਮਤਲਬ ਹੈ ਸਿਆਣਪ। ਕਈ ਵਾਰ ਬੱਚਾ ਨਲਾਇਕ ਹੁੰਦਾ ਹੈ, ਉਹ ਟੀਚਰ ਵਾਰ-ਵਾਰ ਪੜ੍ਹਾਉਂਦਾ ਹੈ, ਸੋਝੀ ਕੰਮ ਨਹੀਂ ਕਰਦੀ। ਥੱਕ ਹਾਰ ਕੇ ਉਹ ਬੱਚਾ ਜਦੋਂ ਐਗਜ਼ਾਮ ਹੁੰਦੇ ਨੇ, ਪੇਪਰ ਹੁੰਦੇ ਨੇ, ਗੁਰੂ ਘਰ ਮੱਥਾ ਟੇਕਣ ਆਉਂਦਾ ਇੱਕ ਆਸ ਤੇ ਵੀ ਮਹਾਰਾਜ ਕਿਰਪਾ ਕਰ ਦਿਓ, ਉੱਚੀ ਬੁੱਧੀ ਦਿਓ, ਪੇਪਰਾਂ ਚੋਂ ਪਾਸ ਹੋ ਜਾਵਾਂ। ਦਾਅਵਾ ਤੇ ਨਹੀਂ ਕਰਦਾ ਮੈਂ, ਮਰਜ਼ੀ ਆ ਗੁਰੂ ਦੀ, ਸੁਣ ਵੀ ਲੈਂਦਾ, ਨਾ ਵੀ ਸੁਣੇ ਤੇ ਜ਼ੋਰ ਨਹੀਂ, ਪਰ ਇੱਦਾਂ ਦੀਆਂ ਕਰਾਮਾਤਾਂ ਹੋ ਜਾਂਦੀਆਂ ਨੇ। ਨਲਾਇਕ ਵੀ ਉੱਚਤਮ ਬੁੱਧੀ ਦੇ ਮਾਲਕ ਬਣ ਜਾਂਦੇ ਨੇ, ਪਾਰ ਲੰਘ ਜਾਂਦੇ ਨੇ, ਉਹਦੀ ਨਜ਼ਰੇ ਨਿਆਮਤ ਹੋ ਜਾਵੇ ਤੇ। ਤੋ ਉੱਚੀ ਸੁੱਚੀ ਬੁੱਧੀ ਬਖਸ਼ਦਾ ਹੈ ਜਿਹੜਾ ਉਹਦੇ ਗੀਤ ਗਾਉਂਦਾ ਹੈ। ਭੱਟ ਇੱਥੋਂ ਤੱਕ ਕਹਿੰਦੇ ਨੇ ਵੀ ਗੁਰੂ ਰਾਮਦਾਸ ਦਾ ਨਾਮ ਲਿਆ ਪਿਛਲੇ ਅਕਾਊਂਟ ਸੈਟਲ ਹੋ ਜਾਂਦੇ ਨੇ। ਪਿਛਲੀਆਂ ਜੂਨਾਂ ਦਰਮਿਆਨ ਕੀਤੇ ਹੋਏ ਪਾਪ, ਉਹਦਾ credit ਵਿਗੜਿਆ ਪਿਛਲੀਆਂ ਬੈਂਕਾਂ 'ਚੋਂ ਵੀ ਸਾਫ਼ ਹੋ ਜਾਂਦਾ ਹੈ। ਇੱਥੋਂ ਦੇ ਪਾਪ ਨਸ਼ਟ ਹੋ ਜਾਂਦੇ ਨੇ। ਜੀਵਨ ਦੇ ਵਿੱਚ ਦੁੱਖ ਨਹੀਂ ਆਉਂਦੇ, ਕੱਟੇ ਜਾਂਦੇ ਨੇ। ਜੇ ਨਾ ਵੀ ਕੱਟੇ ਜਾਣ, ਗੁਰੂ ਰਾਮਦਾਸ ਦਾ ਨਾਮ ਐਸੀ ਪੇਨ ਕਿਲਰ ਹੈ, ਦੁੱਖ ਦੁੱਖ ਹੋ ਕੇ ਲੱਗਦਾ ਹੀ ਨਹੀਂ, ਕੰਡਿਆਂ ਦੀ ਸੇਜ ਵੀ ਮਖਮਲੀ ਜਾਪਦੀ ਹੈ। ਸਤਿਗੁਰ ਨਾਮ ਏਕ ਲਿਵ ਮਨ ਜਪੈ ਦ੍ਰਿੜ, ਤਿੰਨ ਜਨ ਦੁਖ ਪਾਪ ਕਹੋ ਕਤ ਹੋਵੈ ਜੀਓ। ਉਸ ਜਨ ਦੇ ਜੀਵਨ ਵਿੱਚ ਪਾਪ ਨਹੀਂ ਰਹੇ, ਰੋਗ ਸੋਗ ਡਿਪਰੈਸ਼ਨ ਨਹੀਂ ਰਹੇ, ਜਿਨੇ ਗੁਰੂ ਰਾਮਦਾਸ ਦੇ ਗੀਤ ਗਾਏ। ਫੁਨ ਦੁਖਨ ਨਾਸ ਸੁਖਦਾਇਕ ਸੂਰੋ, ਜੋ ਧਰਤ ਧਿਆਨ ਬਸਤ ਤਿਹ ਨੇਰੇ। ਗੁਰੂ ਰਾਮਦਾਸ ਦਾ ਜੋ ਧਿਆਨ ਲਾਵੇਗਾ, ਦੁੱਖਾਂ ਦਾ ਨਾਸ਼, ਸੁੱਖਾਂ ਦਾ ਪ੍ਰਕਾਸ਼ ਗੁਰਦੇਵ ਅੰਗ ਸੰਗ ਰਹਿ ਕੇ ਕਰਨਗੇ। ਉਹਦੇ ਅੰਗ ਸੰਗ ਮਹਾਰਾਜ ਦਾ ਸਾਇਆ ਰਵੇਗਾ, ਮਹਾਰਾਜ ਵਸਦੇ ਨੇ। ਇਹਦੇ ਬਾਅਦ ਕਹਿੰਦੇ ਜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਮਿਟਾ ਕੇ ਜਨਮ ਸਫਲਾ ਕਰਨਾ ਹੈ, ਲਿਬਰੇਸ਼ਨ ਚਾਹੀਦੀ ਹੈ, 84 ਲੱਖ ਜੂਨਾਂ ਤੋਂ ਮੁਕਤੀ ਚਾਹੀਦੀ ਹੈ, ਆਪਣੇ ਪਰਿਵਾਰ ਨੂੰ ਵੀ ਜੇ ਮੁਕਤ ਕਰਾਉਣਾ ਹੈ, ਨਿਜਾਤ ਦਿਵਾਉਣੀ ਹੈ, ਗੁਰੂ ਰਾਮਦਾਸ ਦੇ ਬਚਨ ਹਿਰਦੇ 'ਚ ਧਾਰ ਲਈ, ਆਪ ਤੇ ਤਰੇਗਾ, ਪਰਿਵਾਰ ਵੀ ਤਰੇਗਾ। ਬਚਨ ਗੁਰ ਰਿੱਧ ਧਰੋ, ਪੰਚ ਭੂ ਬਸ ਕਰੋ, ਜਨਮ ਕੁਲ ਉਧਰਹੁ, ਦਵਾਰ ਹਰ ਮਾਨਿਓ। ਗੁਰੂ ਰਾਮਦਾਸ ਦੇ ਨਾਮ ਦੇ ਕੁੰਡੇ ਨਾਲ ਵਿਕਾਰਾਂ ਰੂਪੀ ਹਾਥੀ ਕਾਬੂ ਚ ਆ ਗਏ। ਆਪ ਤੇ ਮੁਕਤ ਹੈ, ਕੁੱਲ ਵੀ ਮੁਕਤ ਹੋ ਜਾਂਦੀ ਹੈ। ਕਈ ਵਾਰ ਟਿੱਪਣੀ ਕਰ ਦਿੰਦੇ ਜੀ, ਲੈ ਇੱਕ ਬੰਦਾ ਬਾਣੀ ਪੜ੍ਹ ਵੀ ਲਵੇ, ਜਦੋਂ ਸਾਰਾ ਟੱਬਰ ਹੀ ਪੁੱਠੇ ਕੰਮ ਕਰਦਾ ਤੇ ਉਹ ਕਿੱਥੋਂ ਤਰ ਜਾਣਗੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਨੇ, ਜਿਹੜਾ ਗੁਰੂ ਰਾਮਦਾਸ ਦੇ ਗੀਤ ਗਾਉਂਦਾ ਹੈ, ਟੱਬਰਾਂ ਦੇ ਟੱਬਰ ਉਹਦੇ ਤਰ ਜਾਂਦੇ ਨੇ। ਕੋਈ ਸਵਿਮਿੰਗ ਜਾਣਦਾ ਹੋਵੇ ਆਪ ਤਰ ਸਕਦਾ ਹੈ, ਏਡਾ ਤੈਰਾਕ ਨਹੀਂ ਹੈ ਵੀ ਦੋ ਚਾਰ ਬੰਦਿਆਂ ਨੂੰ ਬਾਹੋਂ ਫੜ ਕੇ ਪਾਰ ਲੈ ਜਾਵੇ।
ਪਰ ਕਈ ਵਾਰ ਚੰਗੇ ਤੈਰਾਕ ਹੁੰਦੇ ਨੇ ਜਿਹੜੇ ਇੱਕ ਦੋਵਾਂ ਡੁੱਬਦਿਆਂ ਨੂੰ ਵੀ ਪਾਰ ਲੈ ਜਾਂਦੇ ਨੇ। ਤੇ ਇੱਕ ਤਰਫ ਬੇੜੀ ਦਾ ਮਲਾਹ ਹੁੰਦਾ, ਉਹ ਬੇੜੇ ਦਾ ਬੇੜਾ ਹੀ ਪਾਰ ਲੈ ਜਾਂਦਾ ਹੈ। ਸਾਧੂ ਦੀ ਇਬਾਦਤ ਬੰਦਗੀ ਗੁਰੂ ਰਾਮਦਾਸ ਨਾਲ ਜਿਹੜਾ ਜੁੜਿਆ ਹੈ, ਪਰਿਵਾਰਾਂ ਦੇ ਪਰਿਵਾਰ ਭਵਸਾਗਰ ਤੋਂ ਪਾਰ ਲੈ ਜਾਂਦਾ ਹੈ। Your generations will be saved. Guru Ramdas ਦੇ ਗੀਤ ਗਾਇਆਂ ਪਰਿਵਾਰਾਂ ਦਾ ਉਧਾਰ ਹੁੰਦਾ ਹੈ। ਲਫ਼ਜ਼ ਵਰਤਿਆ ਦਵਾਰ ਹਰ ਮਾਨੀਅਹੁ, hereafter in the court of Lord. ਮਜਲਸ ਵਿੱਚ, ਰੱਬੀ ਦਰਬਾਰ ਵਿੱਚ ਵੀ ਉਹਦਾ ਰੁਤਬਾ ਬੁਲੰਦ ਹੁੰਦਾ ਹੈ, ਉਹ ਨਰਕਾਂ 'ਚ ਨਹੀਂ ਜਾਂਦਾ। ਮਹਾਰਾਜ ਕਹਿੰਦੇ ਜੇ ਇੱਥੇ ਸੁੱਖ ਲੈਣਾ ਹੈ ਤੇ ਪਰਲੋਕ ਵਿੱਚ ਸੁੱਖ ਲੈਣਾ ਹੈ ਤੇ ਫਿਰ ਇਦਾਂ ਕਰ, ਜੋ ਤਾ ਸਭ ਸੁਖ ਇਤ ਉਤ ਤੁਮ ਬੰਸ਼ਵਹੁ, ਗੁਰੂ ਗੁਰ ਗੁਰੂ ਗੁਰ ਗੁਰੂ ਜਪ ਪ੍ਰਾਨੀ ਉਹ। ਗੁਰੂ ਰਾਮਦਾਸ ਦੇ ਗੀਤ ਗਾਇਓ, ਇੱਥੇ ਵੀ ਸੁੱਖ ਤੇ ਅੱਗੇ ਵੀ ਕਹਿੰਦੇ ਸੁੱਖ ਮਿਲ ਜਾਵੇਗਾ, ਕਿਉਂਕਿ ਇਸ ਲੋਕ ਵਿੱਚ ਗੁਰੂ ਰਾਮਦਾਸ ਸਰੀਰ ਹੈ, ਪਰਲੋਕ ਵਿੱਚ ਜੋਤ ਹੈ, ਨਿਰਗੁਣ ਹੈ, ਅਕਾਲ ਪੁਰਖ ਹੈ। ਫਾਰਸੀ ਦੇ ਮਹਾਨ ਵਿਦਵਾਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਹਜ਼ੂਰੀ ਕਵੀ ਭਾਈ ਸਾਹਿਬ ਭਾਈ ਨੰਦ ਲਾਲ ਇਹ ਬਚਨ ਕਰਦੇ ਨੇ, ਗੁਰੂ ਰਾਮਦਾਸ ਆ ਮਾਤਾ ਉਲਵਰਾ ਜ਼ਹਾਂ ਬਾਨੇ ਅਕਲੀਮੇ ਸਿੱਧ ਕੋ ਸਫਾ। ਕਹਿੰਦੇ ਆਏ ਗੁਰੂ ਰਾਮਦਾਸ, ਸੱਚਾਈ ਨੂੰ ਪਾਲਣ ਵਾਲੇ ਹੋ, ਸੁਖ ਬਖਸ਼ਣ ਵਾਲੇ ਹੋ, ਲੋਕ ਪਰਲੋਕ ਦੇ ਬਾਦਸ਼ਾਹ ਹੋ, ਸੰਸਾਰ ਨੂੰ ਮਾਇਆ ਸੰਪਤੀ ਧਨ ਦੌਲਤ ਸ਼ੋਹਰਤ ਦੇਣ ਵਾਲੇ ਹੋ, ਤੋ ਤੁਹਾਡਾ ਇਹ ਮਰਾਤਬਾ ਹੈ। ਸੱਖਣਿਆਂ ਨੂੰ ਭਰ ਦਿੰਦੇ ਹੋ, ਸੁੱਕਿਆਂ ਨੂੰ ਹਰੇ ਕਰ ਦਿੰਦੇ ਹੋ।